ਉਹਦੇ ਬਾਰੇ ਸੁਣਦੇ ਹੋ, ਉਹ ਬੰਦੇ ਬਾਰੇ?
ਆਉਂਦਾ ਤਾਂ ਹੈਗਾ, ਪਰ ਕੀ ਕਰੀਏ। ਪਹਿ ਹੁਣ ਤਾਂ ਉਹਨੂੰ ਪੁੱਛਣਾ ਆ ਵੀ ਉਹ ਉਹਦਾ ਕੀ ਕਸੂਰ ਸੀ ਜਿਹੜਾ ਤੂੰ ਉਹਨੂੰ ਮਾਰਿਆ? ਫਿਰ ਉਹਨਾਂ ਜੋ ਮਰਜ਼ੀ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆ ਜਿਹੜੀ ਵੀਡੀਓ ਨੈੱਟ ਤੇ ਚੱਲ ਰਹੀ ਹੁਸ਼ਿਆਰਪੁਰ ਵਾਲੀ ਘਟਨਾ ਜਿਹੜੀ ਵਾਪਰੀ ਬੱਚੇ ਵਾਲੀ ਵੀਡੀਓ, ਤਾਂ ਜਦੋਂ ਵੀ ਫੋਨ ਖੋਲ੍ਹੀਦਾ, YouTube ਜਾਂ ਫੇਸਬੁੱਕ, ਕੋਈ ਵੀ ਸੋਸ਼ਲ ਮੀਡੀਆ ਖੋਲ੍ਹ ਲਓ ਤੇ ਉਹੋ ਹੀ ਵੀਡੀਓ ਸਾਹਮਣੇ ਆਉਂਦੀ ਆ। ਇਹ ਘਟਨਾ ਵਾਪਰੀ, ਜਾਣੀ ਕਿ ਉਹ ਪਿੰਡਾਂ ਨੇ ਤੇ ਵੇਖੋ ਉੱਨੀਆਂ ਪਿੰਡਾਂ ਨੇ, ਪੱਚੀਆਂ ਪਿੰਡਾਂ ਨੇ, ਜਿੰਨਿਆਂ ਨੇ ਵੀ ਮਤਾ ਆਪਣਾ ਕਰ ਲਿਆ ਵੀ ਪ੍ਰਵਾਸੀ ਇੱਥੇ ਕੋਈ ਪ੍ਰੂਫ ਨਹੀਂ ਬਣਾਉਣ ਦੇਵਾਂਗੇ। ਅਤੇ ਜੇ ਇਹ ਤੋਂ ਪਹਿਲਾਂ ਵੀ ਜਿਹੜੀਆਂ ਘਟਨਾ ਹੋਈਆਂ, ਉਹ 'ਤੇ ਕੋਈ ਕਿਸੇ ਨੇ ਗੌਰ ਨਹੀਂ ਕੀਤਾ। ਹੁਣ ਗੱਲ ਤਾਂ ਇਹ ਆਪਣੀ ਕਰਨੀ ਬਣਦੀ ਆ ਜੀ, ਵੇਖੋ ਅੱਜ ਉਹ ਪਰਿਵਾਰ ਦੇ ਨਾਲ ਧੱਕਾ ਹੋ ਗਿਆ, ਇੱਕ ਨੋਰਮਲ ਪਰਿਵਾਰ ਆ ਜਿਹਦੇ ਨਾਲ ਧੱਕਾ ਹੋਇਆ। ਘਟਨਾ ਵੇਖੋ ਕਿੱਡੀ ਵੱਡੀ ਵਾਪਰੀ ਆ। ਇੱਕ ਛੋਟਾ ਜਿਹਾ ਬੱਚਾ ਭਾਵੁਕ ਹੋ ਕੇ ਕੀ ਕਹਿ ਰਿਹਾ। ਇਹ ਆਪਾਂ ਨੂੰ ਵੀ ਸਾਰਿਆਂ ਨੂੰ ਸੋਚਣਾ ਚਾਹੀਦਾ, ਹਰ ਪੰਜਾਬੀ ਨੂੰ ਇਹ ਮੁੱਦੇ 'ਤੇ ਬੋਲਣਾ ਚਾਹੀਦਾ। ਇਹ ਥੋੜ੍ਹਾ ਵਾ ਕਿ ਕੋਈ ਇੱਧਰੋਂ ਯੂਪੀ ਬਿਹਾਰ 'ਚੋਂ ਜਿੱਥੋਂ ਮਰਜ਼ੀ ਕੋਈ ਕ੍ਰਾਈਮ ਕਰਕੇ ਆਵੇ ਅਤੇ ਪੰਜਾਬ ਸ਼ਾਮਲਾਟ ਥੋੜ੍ਹੀ ਆ, ਜਿਵੇਂ ਮਰਜ਼ੀ ਕੋਈ, ਜਿਵੇਂ ਕਿ ਉਹਦਾ ਰਿਕਾਰਡ ਹੁਣ ਦੱਸ ਰਹੇ ਆ ਅੰਕੜਿਆਂ ਦੇ ਮੁਤਾਬਕ ਕਿ ਉਹ ਪਿੱਛੇ ਵੀ ਕੋਈ ਸਜ਼ਾ ਕੱਟ ਕੇ ਆਇਆ ਵਾ ਅਤੇ ਫਿਰ ਉਹ ਪੰਜਾਬ ਦੇ ਵਿੱਚ ਆ ਗਿਆ। ਅਤੇ ਜੇ ਪੰਜਾਬ ਦੇ ਵਿੱਚ ਉਹ ਆ ਗਿਆ ਵਾ, ਉਹਦੀ ਕੋਈ ਚੈਕਿੰਗ ਨਹੀਂ ਕੀਤੀ, ਕੋਈ ਇਨਕੁਆਇਰੀ ਨਹੀਂ ਉਹਦੀ ਕੀਤੀ, ਕੋਈ ਪਤਾ ਨਹੀਂ ਲੱਗਾ। ਪੁੱਛਣਾ ਤਾਂ ਚਾਹੀਦਾ ਨਾ ਜਿਹੜਾ ਬੰਦਾ ਕਿਤੋਂ ਵੀ ਆਇਆ ਵਾ, ਕੀ ਉਹਦੇ ਕੋਲ ਪ੍ਰੂਫ ਆ, ਕੀ ਉਹਦੀ ਬਾਇਓਡਾਟਾ, ਕੀ ਉਹਦਾ ਮਗਰ ਰਿਕਾਰਡ ਆ। ਇਹ ਪੰਜਾਬ ਸ਼ਾਮਲਾਟ ਆ ਕਿ ਜਦੋਂ ਮਰਜ਼ੀ ਕੋਈ ਆ ਜੇ, ਜੇ ਮਰਜ਼ੀ ਆ ਜੇ, ਚੱਲ ਜੇ, ਕ੍ਰਾਈਮ ਕਰਦੇ ਪਿੱਛੋਂ ਕੋਈ ਕ੍ਰਾਈਮ ਕਰਕੇ ਆਇਆ ਹੋਵੇ, ਆਣ ਕੇ ਪੰਜਾਬ ਦੇ ਵਿੱਚ ਇੱਥੇ ਬਹਿ ਜੇ। ਮੈਂ ਤਾਂ ਕਹਿੰਦਾ ਵੀਰ ਜੀ, ਸ ਪੂਰੇ ਪੰਜਾਬ ਨੂੰ ਬੋਲਣ ਦੀ ਲੋੜ ਆ। ਇਕੱਲਾ ਉਹੀ ਪਰਿਵਾਰ ਦੁਖੀ ਜਿਹੜਾ ਕਿਉਂ ਬੋਲੇ, ਜਾਂ ਉਹ ਹੁਸ਼ਿਆਰਪੁਰ ਜ਼ਿਲ੍ਹਾ ਹੀ ਕਿਉਂ ਬੋਲੇ? ਪੂਰਾ ਪੰਜਾਬ ਬੋਲੇ, ਪੂਰੇ ਪੰਜਾਬ ਨੂੰ ਬੋਲਣਾ ਚਾਹੀਦਾ ਇਹ ਘਟਨਾ 'ਤੇ। ਕੀ ਉਹਦੇ ਨਾਲ ਪਹਿਲਾਂ ਵੇਖੋ ਉਹਨੇ ਕੀ ਕੁ ਕੁਕਰ ਕਰਮ ਕੀਤਾ ਉਹਦੇ ਨਾਲ। ਪਹਿਲਾਂ ਉਹਦੇ ਨਾਲ ਗਲਤ ਕੰਮ ਕੀਤਾ, ਫਿਰ ਉਹਦੇ ਗੁਪਤ ਅੰਗ ਦੇ ਵਿੱਚ ਉਹਨੇ ਬੰਦੇ ਨੇ ਰਾੜ ਪਾ ਕੇ ਅਤੇ ਵੇਖੋ ਕਿਹੋ ਜਿਹੀ ਮੌਤ ਦਿੱਤੀ ਉਹਨੂੰ। ਇਹ ਕਰਕੇ ਮੈਂ ਹਰ ਇੱਕ ਪੰਜਾਬੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਪੰਜਾਬੀਓ, ਹਰ ਇੱਕ ਨੂੰ ਬੋਲਣ ਦੀ ਲੋੜ ਆ।
ਚਾਹੇ ਕੋਈ ਹਿੰਦੂ, ਪੰਜਾਬ ਦਾ ਹਿੰਦੂ ਭਰਾ, ਚਾਹੇ ਕੋਈ ਮੁਸਲਿਮ ਭਰਾ ਹੈ, ਤੇ ਅਕਸਰ ਪੰਜਾਬੀ ਹੈ ਨਾ ਉਹ। ਇਹ ਕਰਕੇ ਹਰ ਇੱਕ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ। ਇਕੱਲੇ ਸਿੱਖ ਹੀ ਥੋੜ੍ਹਾ ਇਸ ਮੁੱਦੇ 'ਤੇ ਬੋਲਣ, ਹਰ ਕੋਈ ਬੋਲੇ। ਜਿੱਥੋਂ ਤੱਕ ਕਿਸੇ ਦੀ ਆਵਾਜ਼ ਪਹੁੰਚੀ ਪਹੁੰਚਾਓ, ਤਾਂ ਕਿ ਗੌਰਮੈਂਟ ਨੂੰ ਵੀ ਪਤਾ ਲੱਗ ਸਕੇ। ਹੁਣ ਹਿਮਾਚਲ ਦੇ ਵਿੱਚ ਵੇਖ ਲਈਏ ਜਾਂ ਜੇ ਐਂਡ ਕੇ ਦੇ ਵਿੱਚ ਵੇਖ ਲਈਏ, ਦੋ ਸਟੇਟਾਂ ਦੇ ਵਿੱਚ ਅਸੀਂ ਜਾਂਦੇ ਆਉਂਦੇ ਵੀ ਰਹੇ ਹਾਂ। ਜੇ ਉੱਥੇ ਕੋਈ ਕਿਸੇ ਦਾ ਕੋਈ ਰਿਕਾਰਡ, ਕੋਈ ਪੰਜਾਬੀ ਆ, ਜਿਵੇਂ ਜੰਮੂ ਦੇ ਵਿੱਚ ਸਰਦਾਰ ਰਹਿੰਦੇ ਅਤੇ ਉਹ ਪਹਿਲਾਂ ਦੇ ਹੀ ਉੱਥੇ ਰਹਿੰਦੇ, ਜਾਣੀ ਕਿ ਵਸਨੀਕ ਹੀ ਉੱਥੋਂ ਦੇ, ਕੋਈ ਨਵਾਂ ਬੰਦਾ ਜਾ ਕੇ ਉੱਥੇ ਕੋਈ ਜਗ੍ਹਾ ਨਹੀਂ ਲੈ ਸਕਦਾ। ਫਿਰ ਪੰਜਾਬ ਦੇ ਵਿੱਚ ਕਿਉਂ ਕੋਈ ਹਰ ਕੋਈ ਪੰਜਾਬ ਦੇ ਵਿੱਚ ਵੀ ਇਹ ਕਾਨੂੰਨ ਬਣਨਾ ਚਾਹੀਦਾ ਨਾ। ਬਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਹਰ ਕੋਈ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਜੀ। ਹਰ ਇੱਕ ਪੰਜਾਬੀ ਕੋਲ ਵੀਡੀਓ ਪਹੁੰਚੇ ਅਤੇ ਹਰ ਇੱਕ ਪੰਜਾਬੀ ਬੋਲਣ ਬੋਲੇ, ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਹਰ ਕੋਈ ਪੰਜਾਬੀ ਬੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।